ਹਿੰਮਤ ਦਾ ਦੂਜਾ ਨਾਮ ਹੈ ਪੰਜਾਬ, ਬਰਕਤ ਦਾ ਦੂਜਾ ਨਾਮ ਹੈ ਪੰਜਾਬ, ਮਿਹਨਤ ਦਾ ਦੂਜਾ ਨਾਮ ਹੈ ਪੰਜਾਬ, ਬਖਸ਼ਿਸ਼ਾਂ ਦਾ ਦੂਜਾ ਨਾਮ ਹੈ ਪੰਜਾਬ। BULLAND TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਅਸੀਂ ਮੌਜੂਦ ਹਾਂ ਟਾਂਗਰੀ ਨਦੀ ਦੇ ਕੰਢੇ ਤੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ ਟਾਂਗਰੀ ਦਾ ਜਲ ਸਤਰ ਵੱਧ ਕੇ ਪੰਦਰਾਂ ਫੁੱਟ ਹੋ ਗਿਆ ਹੈ। ਇਹ ਪਾਣੀ ਆਸੇ-ਪਾਸੇ ਦੇ ਖੇਤਾਂ ਦੇ ਵਿੱਚ ਵੀ ਦਾਖਲ ਹੋਣਾ ਸ਼ੁਰੂ ਹੋ ਗਿਆ ਹੈ। ਜੋ ਪਾਣੀ ਫਸਲਾਂ ਨੂੰ ਹਰਾ ਭਰਿਆ ਬਣਾਉਂਦਾ ਸੀ, ਅੱਜ ਉਹੀ ਪਾਣੀ ਲੋਕਾਂ ਦੀ ਸਮੱਸਿਆ ਦਾ ਇੱਕ ਵੱਡਾ ਕਾਰਨ ਬਣ ਗਿਆ ਹੈ। ਕਿਸਾਨ ਆਪਣੀ ਫਸਲਾਂ ਨੂੰ, ਆਪਣੇ ਪੁੱਤਾਂ ਵਾਂਗ ਪਾਲੀ ਜ਼ਮੀਨ ਨੂੰ ਆਪਣੇ ਅੱਖੀਂ ਪਾਣੀ ਪਾਣੀ ਹੁੰਦਾ ਦੇਖ ਰਹੇ ਨੇ। ਜੋ ਪਾਣੀ ਫਸਲਾਂ ਨੂੰ ਹਰਿਆ ਭਰਿਆ ਬਣਾਉਂਦਾ ਸੀ, ਅੱਜ ਉਹੀ ਪਾਣੀ ਲੋਕਾਂ ਦੀ ਸਮੱਸਿਆ ਦਾ ਇੱਕ ਵੱਡਾ ਕਾਰਨ ਬਣ ਗਿਆ ਹੈ। ਤਾਂ ਆਓ ਇੱਥੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਕੇ ਇਸ ਪਾਣੀ ਦਾ ਹਾਲ ਜਾਣਦੇ ਹਾਂ। ਤੁਹਾਡਾ ਨਾਮ ਕੀ ਹੈ ਸਰ?
ਬਲਵੀਰ ਸਿੰਘ ਆ ਜੀ ਮੇਰਾ।
ਤੁਹਾਡਾ ਕਿਹੜਾ ਪਿੰਡ ਹੈ?
ਬੀਪਰ ਬੀਬੀਪੁਰ ਬੀਬੀਪੁਰ।
ਹਾਂਜੀ, ਤੇ ਇਹ ਪਾਣੀ ਤੁਹਾਡੇ ਪਿੰਡਾਂ ਤੱਕ ਪਹੁੰਚ ਗਿਆ?
ਹਾਂ, ਪਿੰਡਾਂ ਮਾ ਨਹੀਂ ਆ ਜੀ, ਜਦੋਂ ਵਿਚਾਲਾ ਵਿਚਾਲਾ ਨਦੀ ਦੇ ਵਿਚਾਲਾ ਵਿਚਾਲਾ ਆ।
ਖੇਤਾਂ 'ਚ?
ਹਾਂ, ਖੇਤਾਂ 'ਚ ਹੈ, ਖੇਤਾਂ 'ਮ ਪਿੰਡਾਂ ਮਾ ਆ ਰਿਹਾ, ਪਿੰਡਾਂ ਮਾ ਨਹੀਂ ਆਇਆ ਜੀ। ਨਦੀ ਨਦੀ ਚੱਲ ਰਹੀ ਹੈ ਵਿੱਚ ਵਿਚਾਲੀ ਬੰਦਾਂ ਕੇ ਵਿਚਾਲਾ ਵਿਚਾਲਾ ਵਾ। ਹਾਂ,
ਕੀ ਲੱਗਦਾ ਇਹ ਪਾਣੀ ਕਿੰਨਾ ਕੁ ਵਧੇਗਾ?
ਬਈ ਮਤਲਬ ਰੁਕ ਲਿਆ ਪਾਣੀ ਲੱਗਦਾ ਜਿਹੜੇ ਪੰਦਰਾਂ ਤੱਕ ਹੋ ਲਿਆ ਜੀ ਸਰਕਾਰ ਪੰਦਰਾਂ ਦੇ।
ਵੀ ਹੁਣ ਲੱਗਦਾ ਕਿ ਰੁਕ ਜਾਏਗਾ ਪਾਣੀ?
ਹਾਂ, ਰੁਕਣ ਰੁਕਣ ਵਾਲਾ ਚਾਂਸ ਲਗਾ, ਉਹ ਤੜਕੇ ਦੇ ਵੱਧ ਗਿਆ ਜੀ, ਫੁੱਟ ਕੁ ਵੱਧ ਗਿਆ ਤੜ- ਤੜਕੇ ਦੇ।
ਹਾਂਜੀ। ਕੱਲ੍ਹ ਕਿੰਨਾ ਸੀਗਾ ਇਹ ਪਾਣੀ?
ਕੱਲ੍ਹ ਚੌਦਾਂ ਦਾ ਜੀ, ਚੌਦਾਂ। ਹਾਂ ਹਾਂ,
ਅੱਛਾ, ਜੇ ਲੱਗ- ਬਾਰਿਸ਼ ਵਗੈਰਾ ਆਈ ਜਾਂ ਆਇਆ ਤਾਂ?
ਫਿਰ ਫਿਰ ਵੱਧ ਜਾਏਗਾ ਜੀ ਮੈਨੂੰ ਮੰਨੋ, ਫਿਰ ਦੋ ਹਜ਼ਾਰ ਪੰਦਰਾਂ ਸਤਾਰਾਂ ਅਠਾਰਾਂ ਬਹੁਤ ਜਾਵੇ ਤੋਂ ਜੀ।
ਹਾਂ।
ਦੋ ਹਜ਼ਾਰ ਤੇਈ ਚ ਕਿੰਨਾ ਹੋਇਆ ਸੀ?
ਹੋ ਗਿਆ ਅਠਾਰਾਂ ਹੋ ਗਿਆ ਦਾ ਜੀ।
ਅ, ਸਰ ਕਿਹੜਾ ਪਿੰਡ ਹੈ?
ਅ, ਮੇਰਾ ਪਿੰਡ ਇੱਥੇ ਆ ਦੇਵੀ ਨਗਰ ਹੀਰਾ ਸਿੰਘ ਵਾਲਾ, ਨਾਲ ਹੀ ਆ ਜੀ।
ਤੇ ਉੱਥੇ ਪਾਣੀ?
ਨਹੀਂ ਨਹੀਂ, ਉਧਰ ਨਹੀਂ ਅਜੇ, ਅਜੇ ਠੀਕ ਠਾਕ ਆ, ਮਾਲਕ ਦੀ ਦਇਆ, ਅਜੇ ਕੋਈ ਗੱਲ ਨਹੀਂ, ਇਦਾਂ ਦਾ ਕੋਈ ਖਤਰੇ ਵਾਲਾ ਕੰਮ ਨਹੀਂ। ਅਜੇ ਬੰਨਾਂ ਦੇ ਵਿੱਚ ਵਿੱਚ ਹੀ ਆ ਤੇ ਅੰਦਰ ਵੀ ਦੇਖੋ ਫਸਲਾਂ ਅਜੇ ਨੰਗੀਆਂ ਆ। ਜੇ ਅ, ਉੱਪਰੋਂ ਬਾਰਿਸ਼ ਹਟ ਗਈ ਆ ਹੁਣ ਤਾਂ ਮਾਲਕ ਮਿਹਰ ਕਰੇ ਤਾਂ ਇੱਕ ਦੋ ਦਿਨਾਂ 'ਚ ਡਾਊਨ ਹੋ ਜਾਊਗਾ ਪਾਣੀ। ਕੱਲ ਨਾਲੋਂ ਫੁੱਟ ਕੁ ਵਧਿਆ, ਕੱਲ ਥੋੜਾ ਘੱਟ ਸੀਗਾ, ਅੱਜ ਥੋੜਾ ਜ਼ਿਆਦਾ ਆ। ਹਾਂਜੀ ਹਾਂਜੀ। ਪ੍ਰਸ਼ਾਸਨ ਤਾਂ ਹੁਣ ਦੇਖੋ ਮੌਕੇ ਤੇ ਕੀ ਕਰ ਸਕਦਾ ਜੀ, ਕੋਈ ਵੀ ਨਹੀਂ ਕੁਛ ਕਰ ਸਕਦਾ। ਚਲੋ ਇਹ ਆ ਵੀ ਮੌਕੇ ਤੇ ਜੇ ਪਾਣੀ ਵੱਧਦਾ ਵੀ ਆ ਤਾਂ ਫਿਰ ਸਾਰੇ ਲੋਕ ਇਕੱਠੇ ਹੋ ਕੇ ਨਾਲ ਪ੍ਰਸ਼ਾਸਨ ਆ ਜਾਂਦਾ, ਫਿਰ ਕੋਸ਼ਿਸ਼ ਕਰਦੇ ਆ ਵੀ ਕਿਤੇ ਉਹ ਬੰਨ ਨਾ ਟੁੱਟੇ, ਉੱਥੇ ਮਿੱਟੀ ਪਾਈ ਜਾਏ। ਸਾਰੇ ਰਲ ਮਿਲ ਕੇ ਫਿਰ ਪ੍ਰਸ਼ਾਸਨ ਦੇ ਨਾਲ ਸਾਰਾ ਉਹ ਸਾਰਾ ਕਰਦੇ ਆ ਹੀਲਾ ਵਸੀਲਾ ਵੀ ਨੁਕਸਾਨ ਨਾ ਹੋਵੇ ਕਿਸੇ ਦਾ। ਕੋਸ਼ਿਸ਼ ਤਾਂ ਸਾਰੇ ਹੀ ਕਰਦੇ ਆ, ਕੋਈ ਨਹੀਂ ਚਾਹੁੰਦਾ ਵੀ ਸਾਡਾ ਨੁਕਸਾਨ ਹੋਵੇ, ਨਾ ਪ੍ਰਸ਼ਾਸਨ ਚਾਹੁੰਦਾ ਨਾ ਲੋਕ ਚਾਹੁੰਦੇ ਵੀ ਸਾਡਾ ਨੁਕਸਾਨ ਹੋਵੇ। ਸਾਰੇ ਫਿਰ ਰਲ ਮਿਲ ਕੇ ਕਰਦੇ ਆ, ਕਿਉਂਕਿ ਜਦੋਂ ਲਾਸਟ ਈਅਰ ਹੋਇਆ ਸੀ ਤੇ ਸਾਰਿਆਂ ਨੇ ਤਕਰੀਬਨ ਹੈਲਪ ਕੀਤੀ ਸੀ, ਇੱਥੇ ਬੰਨ ਬੁੰਨ ਤੇ ਮਿੱਟੀ ਪਾਈ।
ਤੁਹਾਡੇ ਪਿੰਡ ਤੱਕ ਪਾਣੀ ਆ ਗਿਆ?
ਹਾਂ, ਉਦੋਂ ਤਾਂ ਬਹੁਤ ਸੀਗਾ ਜੀ, ਤੇਈ ਤੇਈ ਦੇ ਵਿੱਚ ਉਦੋਂ ਤਾਂ ਬਹੁਤ ਪਾਣੀ ਸੀ। ਉਹ ਤਾਂ ਸਾਡੇ ਘਰ ਦੇ ਮੋਹਰਿਓਂ ਦੀ ਫੁੱਟ ਫੁੱਟ ਪਾਣੀ ਚੱਲਦਾ ਸੀ। ਆਪਣਾ ਮਿਲਟਰੀ ਵਾਲੇ ਸਾਰੇ ਜੋ ਵੀ ਸੀਗਾ ਕਿਸ਼ਤੀਆਂ ਲੈ ਕੇ ਉੱਥੇ ਆਏ ਸੀਗੇ, ਉਹ ਸਾਰਾ ਰਾਸ਼ਨ ਪਾਣੀ ਪਹੁੰਚਾ ਰਹੇ ਸੀ ਅੱਗੇ। ਹਾਂਜੀ, ਬਿਲਕੁਲ ਸਾਡੇ ਘਰ ਦੇ ਮੋਹਰੇ ਸੀ ਬਿਲਕੁਲ ਉਹ। ਹਾਂਜੀ ਹਾਂਜੀ ਹਾਂਜੀ।
Thank you sir.
ਕਾਫੀ ਦਿਨ ਤੇ, ਕਈ ਦਿਨੋਂ ਤੇ, ਬਹੁਤ ਦਿਨ ਤੇ ਪਾਣੀ ਚੜ ਰਿਹਾ ਹੈ ਔਰ ਖਤਰੇ ਕੇ ਨਿਸ਼ਾਨ ਤੇ ਉੱਪਰ ਹੀ ਹੈ। ਕੋਈ ਇੱਕ ਦੋ ਜਗ੍ਹਾ ਟੁੱਟ ਵੀ ਗਿਆ, ਜਲਾਹ ਖੇੜੀ ਵਾਲੀ ਸਾਈਡ ਟੁੱਟਿਆ, ਉਧਰ ਕਾਫੀ ਨੁਕਸਾਨ ਹੈ ਫਸਲਾਂ ਦਾ। ਪਿੱਛੇ ਚਮਾਰੂ ਸਾਈਡ ਟੁੱਟਿਆ ਘੱਗਰ, ਉਧਰ ਵੀ ਨੁਕਸਾਨ ਹੈ, ਖਤਰੇ ਦੇ ਨਿਸ਼ਾਨ ਦੇ ਉੱਪਰ ਹੀ ਹੈ ਅਜੇ ਵੀ। ਬਾਕੀ ਪ੍ਰਸ਼ਾਸਨ ਵੀ ਘੁੰਮ ਰਿਹਾ, ਦੇਖ ਰਹੇ ਹੈ।
ਤੁਹਾਡਾ ਕਿਹੜਾ ਪਿੰਡ ਹੈ?
ਮਹਿਮੂਦਪੁਰ ਉਟਕੀ ਆ ਜੀ। ਅੱਜ ਮਾਰਾ ਸਾਰਾ ਪਿੰਡ ਡੁੱਬਿਆ ਪੜਿਆ ਚਾਰ ਚਫੇਰੇ ਤੇ।
ਸਾਰੀ ਫਸਲਾਂ ਡੁੱਬ ਗਈਆਂ ਜੀ।
ਇਹ ਨਦੀ ਵੀ ਮਾਰਕੰਡਾ ਵੀ ਸਾਡੇ ਪਿੰਡ 'ਚ ਹੀ ਜਾਂਦਾ।
ਡਾਂਗਰੀ ਤੇ ਮਾਰਕੰਡਾ ਸਾਡੇ ਪਿੰਡ ਇਕੱਠੇ ਹੁੰਦੇ ਨੇ ਜੀ ਇਹ। ਤੇ ਇਹ ਸਾਰਾ ਪਾਣੀ ਜਿਹੜਾ ਕਾਲੇ ਅੰਬ ਤੋਂ ਲੈ ਕੇ ਸਾਡਾ ਸੰਢੌਰਾ ਸਾਰਾ ਘੱਗਰ ਜੋ ਵੀ ਸਾਰਾ ਪਾਣੀ ਇੱਧਰ ਹੀ ਆਉਂਦਾ ਜੀ। ਤੇ ਹੁਣ ਵੀ ਖਤਰੇ ਨਿਸ਼ਾਨ ਤੋਂ ਉੱਤੇ ਜਾ ਰਿਹਾ ਤੇ ਫਸਲਾਂ 'ਚ ਛੇ ਇੰਚ ਪਾਣੀ ਵੱਧ ਗਿਆ ਸਵੇਰ ਤੋਂ ਲੈ ਕੇ ਹੁਣ ਤੱਕ
ਫਸਲਾਂ ਦੇ ਵਿੱਚ।
ਫਸਲਾਂ ਦੇ ਵਿੱਚ ਤੇ ਸਾਡੇ ਪਿੰਡ ਦੇ ਬਿਲਕੁਲ ਨਾਲ ਲੱਗਿਆ ਪਾਣੀ। ਤੇ ਜਿਹੜੀ ਇੱਕ ਮੇਨ ਸੜਕ ਆਂਦੀ ਆ ਉਹ ਤੋਂ ਵੀ ਪਾਣੀ ਚ- ਜਿਹੜੀ ਭਗਵਾਨਪੁਰ ਜੱਟਾਂ ਤੋਂ ਉੱਧਰ ਦੇਵੀਗੜ੍ਹ ਤੋਂ ਸੜਕ ਆਂਦੀ ਉੱਤੇ ਵੀ ਪਾਣੀ ਲੱਗਿਆ ਚੱਲਣ, ਇੰਨਾ ਬੁਰਾ ਹਾਲ ਆ। ਤੇ ਹੁਣ ਵੀ ਪਾਣੀ ਵਧੇ ਰਿਹਾ, ਫਿਲਹਾਲ ਤਾਂ ਕੋਈ ਆਏ ਨਹੀਂ ਹੈਗਾ ਉੱਧਰ ਸਾਡੇ ਪਿੰਡ ਦੇਖਣ ਵਾਸਤੇ ਜੀ। ਬਾਕੀ ਇਹਨਾਂ ਬੰਨਾਂ ਤੇ ਆ ਜਾਂਦੇ ਕਿ ਪਾਣੀ ਵੱਧਦਾ ਜਾ ਰਿਹਾ ਜੀ ਤੇ ਉੱਪਰੋਂ ਬਰਸਾਤ ਵੀ ਨਹੀਂ ਹਟ ਰਹੀ ਹੈਗੀ। ਹਾਂਜੀ, ਤੇ ਬਾਕੀ ਹੁਣ ਦੇਖਦੇ ਕਿ ਅੱਜ ਵੀ ਹੁਣ ਬਸ ਇੱਕ ਮਿਲਿਆ ਸੀ ਅ, ਅਧਿ- ਅਧਿਕਾਰੀ, ਉਹ ਕਹਿੰਦਾ ਪਾਣੀ ਅਜੇ ਆਉਣਾ, ਕਈ ਦਿਨ ਚੱਲਣਾ ਪਾਣੀ। ਤੇ ਬਾਕੀ ਦੇਖਦੇ ਹੁਣ ਕੀ ਬਣਦਾ। ਅਸੀਂ ਕਹਿੰਦੇ ਵੀ ਸਾਡੇ ਕੋਲ ਆਵੇ ਪ੍ਰਸ਼ਾਸਨ, ਆ ਕੇ ਸਾਡੀ ਮਦਦ ਕਰੇ, ਦੇਖੇ ਫਸਲਾਂ ਦੇਖੇ, ਸਾਡੇ ਕੋਈ ਜ਼ਿਆਦਾ ਨੁਕਸਾਨ ਨਾ ਹੋ ਜੇ। ਸਾਨੂੰ ਮਤਲਬ ਜੇਸੀਬੀ ਵਗੈਰਾ ਜਾਂ ਕੁਝ ਹੋਰ ਚਾਹੀਦਾ ਹੀ ਆ, ਇਹ ਜ਼ਰੂਰੀ ਵੀ ਆ ਸਾਡੇ ਵਾਸਤੇ, ਕਿਉਂਕਿ ਸਾਡੇ ਤਾਂ ਡਾਂਗਰੀ ਮਾਰਕੀਟ ਸਾਡੇ ਪਿੰਡ ਦੇ ਬਿਲਕੁਲ ਨੇੜੇ ਇਕੱਠੇ ਹੁੰਦੇ ਨੇ ਆ ਕੇ। ਹਰ ਸਾਲ ਦਾ ਇਹੀ ਕੰਮ ਹੈ ਸਾਡਾ, ਕੋਈ ਪੱਕਾ ਹੱਲ ਐ ਐਵੇਂ ਨੁਕਸਾਨ ਹੁੰਦਾ ਲੋਕਾਂ ਦਾ ਜੀ। ਤੇ ਕੋਈ ਖਾਸ ਹੱਲ ਨਹੀਂ ਕੱਢਿਆ। ਡਾਂਗਰੀ ਚੌੜੀ ਹੋਣੀ ਚਾਹੀਦੀ ਸੀ, ਇਹ ਨਹੀਂ ਹੋਈ ਹੈਗੀ। ਤੇ ਇਹਦੇ ਵਿੱਚ ਦਰਖਤ ਬਹੁਤ ਜ਼ਿਆਦਾ ਨੇ, ਉਹ ਦਰਖਤ ਵੀ ਨਹੀਂ ਕੱਟੇ ਕਿਸੇ ਨੇ ਹੁਣ ਤੱਕ। ਤੇ ਨਾ ਪ੍ਰਸ਼ਾਸਨ ਵੱਲੋਂ ਅਸੀਂ ਕਿੰਨੇ ਵਾਰੀ ਕਹਿ ਵੀ ਚੁੱਕੇ ਹਾਂ। ਤੇ ਹੁਣ ਵੀ ਇੱਕ ਅਧਿਕਾਰੀ ਆਇਆ ਸੀ, ਉਹਦੇ ਨਾਲ ਵੀ ਗੱਲ ਹੋਈ ਸੀ ਮੇਰੀ, ਉਹ ਕਹਿੰਦੇ ਵੀ ਅੱਜ ਮੈਂ ਅੱਜ ਐਸਡੀਐਮ ਸਾਹਿਬ ਕੋਲ ਜਾ ਕੇ ਇਹ ਗੱਲ ਕਰਾਂਗਾ ਵੀ ਇਹ ਹੋਣਾ ਚਾਹੀਦਾ, ਮਤਲਬ ਅੰਦਰੋਂ ਸਫਾਈ ਹੋਣੀ ਚਾਹੀਦੀ। ਜਦੋਂ ਹੁਣ ਮਾਰਚ ਤੋਂ ਲੈ ਕੇ ਜੂਨ ਤੱਕ ਸਫਾਈ ਹੋ ਸਕਦੀ ਹੈ ਦਰਿਆਵਾਂ ਦੀਆਂ, ਨਦੀਆਂ ਨਾਲੇ ਜੋ ਵੀ।
प्रशासन कोई इतनी हेल्प नहीं कर रहा जी, भी जिसकी वजह से वो हुआ जी। बाकी बाकी फसलां एक या दो तो मतलब प्रशासन को मारना चाहिए जी चक्कर, कोई वह नहीं है। फसलां देखो आपके सामने ही है जी, पानी भरा होया जी बस, और तो क्या कहना है।
ਤੁਸੀਂ ਵੈਸੇ ਕਿੱਥੋਂ ਹੋ ਸਰ?
ਅਸੀਂ ਬਿੰਜਲ ਤੋਂ ਜੀ।
ਹਰਿਆਣੇ 'ਚ?
ਨਹੀਂ ਨਹੀਂ, ਪੰਜਾਬ ਤੋਂ ਆਏ ਜੀ, ਬਾਰਡਰ ਤੇ ਬੈਠੇ ਜੀ ਅਸੀਂ।
ਅੱਛਾ ਜੀ।
ਹਰਿਆਣੇ ਪੰਜਾਬ ਦੇ ਬਾਰਡਰ ਤੇ ਬੈਠੇ ਆ ਜੀ ਅਸੀਂ, ਹਾਂ ਜੀ।
ਨਾ ਪੰਜਾਬ ਮਾ ਨਾ ਹਰਿਆਣੇ ਮਾ, ਮੈਂ ਹਰਿਆਣੇ ਮਾ ਰਲਾ ਤੇ ਠੀਕ ਆ, ਪੰਜਾਬ ਕੀ ਤੋਂ ਰੱਦ ਤੋਂ ਕਟਾ ਕੱਟਦੇ ਪੂਰਾ ਕੋਈ ਰਸਨਾਈ ਤਾਂ ਹੁੰਦੀ ਨਹੀਂ ਹੈ ਕਿਸੇ ਦਾ ਇਹਦੇ। ਬਾਅਦ ਪੂਰਾ ਹਰਿਆਣੇ ਮਾ ਰਲਾ ਤੇ ਸਾਰੇ ਮਾ ਵਧੀਆ ਮੰਨ ਤੋ ਕੋਈ ਐਮਐਲਏ ਬਣ ਜਾਓ, ਕੋਈ ਉਹ ਬਣ ਜਾਓ, ਆਪਣਾ ਕੋਈ ਪੁੱਛਦਾ ਤਾਂ ਹੈ ਨਹੀਂ। ਬਿੰਜਲ ਦੇ ਉਹ ਬਿੰਜਲ ਤੇ ਨਾ- ਤੇ ਨਦੀ ਦੇ ਪਰਾਂ ਤੇ ਬੇਕਵਾਰਡ ਕਹਿਣ ਲੱਗ ਜਾ ਸਾਰੇ ਵੀ ਬੇਕਵਾਰਡ ਇਲਾਕਾ ਹੈ ਤੋ ਆਪਣਾ ਮੈਂ ਤਾਂ ਪਟਿਆਲੇ ਤੇ ਉਹਨਾਂ ਉਹਨਾਂ ਕਹਿਣ ਲੱਗ ਜਾ। ਜਦ ਇਹ ਸਾਰਿਆਂ ਨੂੰ ਵੋਟਾਂ ਵੋਟਾਂ ਲੈਣੀ ਹੋ ਫਿਰ ਨਹੀਂ ਹਾਂ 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 ਕਹਾ ਉਹ ਵੀ ਆ फलानी जगह फलाना गाँव टीम की जगह टीम का, उसके बाद अपना कोई पूछता नहीं। <laughs> हाँ जी, उसके बाद हमारी कोई रसनाई तो है ही नहीं है, चाहे मरो चाहे कुछ हो।
हम राजस्थान से हैं, हम बहरोड कोटपुतली डिस्ट्रिक्ट से हैं मैम। ये सब प्रकृति का खेल है मैम, और प्रकृति चाहेगी वो होगा। अगर आप में ही फूटबाजी होगी तो कहाँ पानी पहुंचेगा और प्रकृति अपना खेल दिखाएगी। बात ये है मैम।
हमारे क्या होता है कि हमारे राजस्थान में सिर्फ एक ही डिस्ट्रिक्ट है जिसमें पानी है, एक या दो डिस्ट्रिक्ट हैं। एक तो हमारा डिस्ट्रिक्ट हो गया अलवर डिस्ट्रिक्ट अभी, अ, और दूसरा हो गया अपना भरतपुर डिस्ट्रिक्ट।
पानी नहीं।
सिर्फ दो ही डिस्ट्रिक्ट हैं जिनमें पानी है, बाकी पूरा राजस्थान बिल्कुल सूखा है। और राजस्थान में हरियाणा और पंजाब दोनों मिलके अगर पानी दे देते हैं तो राजस्थान में इतनी हरियाली हो जाएगी जैसे आपके पंजाब में है। पानी आपका जो इतना बाढ़ आया हुआ है इधर, हमने देखा है कि वास्तविकता में मतलब लोगों को फसलें बिल्कुल नष्ट हो चुकी हैं, पता ही नहीं लग रहा नदी कहाँ पे है और खेत कहाँ पे है, पता ही नहीं लग रहा है। इतना पानी पानी हो रखा है। और ये पानी अगर हमारे राजस्थान में आपकी सरकार या आपके जैसे भी पत्रकार भाइयों से भी निवेदन है कि भाई इस पानी को हमारे अ, राजस्थान में अगर अ, जैसे भी राजस्थान सरकार के पास पहुंच जाए तो पूरे राजस्थान में भी खुशहाली हो जाए और आपके यहाँ भी बाढ़ की हालात जो भी है ख़त्म हो जाए।
ਹਾਲ ਹੀ ਦੀ ਬਾਰਿਸ਼ ਦੇ ਕਾਰਨ ਪਾਣੀ ਦਾ ਪੱਧਰ ਤੇਜ਼ੀ ਨਾਲ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਇਲਾਕੇ ਦੇ ਲੋਕਾਂ ਵਿੱਚ ਚਿੰਤਾਜਨਕ ਮਾਹੌਲ ਬਣਿਆ ਹੋਇਆ ਹੈ। ਜਿਹੜੇ ਖੇਤਾਂ ਵਿੱਚ ਕਿਸਾਨਾਂ ਨੇ ਆਪਣੀ ਮਿਹਨਤ ਦਾ ਪਸੀਨਾ ਵਗਾਇਆ ਸੀ, ਅੱਜ ਉਹੀ ਖੇਤਾਂ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ ਹੈ।
ਇਸ ਮੁਸ਼ਕਿਲ ਦੇ ਵੇਲੇ ਵਿੱਚ ਇਕਜੁੱਟ ਹੋਣ ਦੀ ਜ਼ਰੂਰਤ ਹੈ। ਸਾਨੂੰ ਅੱਗੇ ਆ ਕੇ ਸਾਥ ਨਿਭਾਉਣਾ ਚਾਹੀਦਾ ਹੈ ਅਤੇ ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ ਹੈ। ਜੇ ਆਪਾਂ ਇਕਜੁੱਟ ਹੋ ਕੇ ਇੱਕ ਦੂਜੇ ਨਾਲ ਖੜ੍ਹਾਂਗੇ ਤਾਂ ਇਹ ਹਾਲਾਤ ਬਹੁਤ ਜਲਦ ਸੁਧਰ ਸਕਦੇ ਨੇ। ਹੁਣ ਇਹ ਵੇਲਾ ਨਹੀਂ ਇਹ ਸੋਚਣ ਦਾ ਕਿ ਕੌਣ ਕਿਸ ਸਰਕਾਰ ਦਾ ਬੰਦਾ ਹੈ ਜਾਂ ਕੌਣ ਕਿਸ ਪਾਰਟੀ ਤੋਂ ਸੰਬੰਧ ਰੱਖਦਾ ਹੈ, ਬਲਕਿ ਇਹ ਵੇਲਾ ਹੈ ਪੰਜਾਬੀ ਬਣਨ ਦਾ, ਇੱਕ ਚੰਗਾ ਇਨਸਾਨ ਬਣਨ ਦਾ। ਤਾਂ ਆਓ ਆਪਣੀ ਇਨਸਾਨੀਅਤ ਨੂੰ ਅੱਗੇ ਲੈ ਕੇ ਆਉਂਦੇ ਹਾਂ ਅਤੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਾਂ।
ਤਾਂ ਲੋਕਾਂ ਨਾਲ ਗੱਲਬਾਤ ਕਰਕੇ ਅਸੀਂ ਇਹ ਜਾਣਿਆ ਕਿ ਕਿਸਾਨਾਂ ਨਾਲ ਇੰਨੇ ਚਾਵਾਂ ਨਾਲ ਪਾਲੀ ਜ਼ਮੀਨ ਅੱਜ ਕਿਵੇਂ ਪਾਣੀ ਨਾਲ ਤਾਰ-ਤਾਰ ਹੋਈ ਪਈ ਹੈ। ਉਹ ਆਪਣੀ ਇਸ ਜ਼ਮੀਨ ਨੂੰ ਦੇਖ ਕੇ ਬਹੁਤ ਦੁਖੀ ਨੇ। ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦਿਨਾਂ ਵਿੱਚ ਸਾਵਧਾਨ ਰਹੋ, ਆਪਣੇ ਪਰਿਵਾਰ ਅਤੇ ਮਵੇਸ਼ੀਆਂ ਦੀ ਸੁਰੱਖਿਆ ਯਕੀਨੀ ਬਣਾਓ। BULLAND TV ਇਹ ਦੁਆ ਕਰਦਾ ਹੈ ਕਿ ਇਹ ਪਾਣੀ ਜਲਦ ਤੋਂ ਜਲਦ ਘਟੇ ਤੇ ਲੋਕਾਂ ਦੀ ਜ਼ਿੰਦਗੀ ਜਲਦ ਹੀ ਸਧਾਰਨ ਹੋ ਸਕੇ। BULLAND TV ਇਹ ਅਪੀਲ ਕਰਦਾ ਹੈ ਕਿ ਫਾਲਤੂ ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਅਪਡੇਟਸ ਦਿੰਦੇ ਰਹਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਕਮੈਂਟ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।